ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਪਿੰਡ ਰਾਜੂ ਬਿੱਲਾ ਦੇ, ਤੇ ਸਾਡੇ ਨਾਲ ਨੇ ਇਲਾਕੇ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਭਗਵੰਤ ਸਿੰਘ ਜੀ ਬਾਜਵਾ ਸਾਹਿਬ। ਅਸੀਂ ਹੁਣ ਗੱਲ ਕਰਾਂਗੇ ਆਪਣੇ ਭਗਵੰਤ ਸਿੰਘ ਜੀ ਨਾਲ। ਹਾਂਜੀ ਬਾਜਵਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਆਏ ਹੋ, ਜੀ ਆਇਆਂ ਆਖਦੇ ਆਂ।
ਧੰਨਵਾਦ ਤੁਹਾਡਾ ਜੀ। ਅਸੀਂ ਇਹੋ ਹੀ ਸਵਾਲ ਆ ਕਿ ਝਾੜੂ ਪਾਰਟੀ ਨੂੰ ਲੋਕ ਕਿਉਂ ਵੋਟ ਪਾਉਣ, ਕੀ ਕਾਰਨ ਹੈ ਮਤਲਬ ਕਿ ਝਾੜੂ ਨੂੰ ਹੀ ਵੋਟ ਪਾਉਣ?
ਦੇਖੋ, ਆਪਾਂ ਅਕਾਲੀ ਦਲ ਦਾ ਵੀ ਨਜ਼ਾਰਾ ਦੇਖ ਲਿਆ। ਜੀ। ਕਾਂਗਰਸ ਨੇ ਵੀ ਰਾਜ ਕੀਤਾ, ਉਹਨਾਂ ਦਾ ਵੀ ਨਜ਼ਾਰਾ ਦੇਖ ਲਿਆ। ਜੀ। ਆਮ ਆਦਮੀ ਪਾਰਟੀ 5 ਸਾਲ ਤੋਂ ਹੋਂਦ ਚ ਆਈ ਆ। ਜੀ। ਜੋ ਸਾਡੇ ਸੀਐਮ ਨੇ ਭਗਵੰਤ ਸਿੰਘ ਮਾਨ, ਜੀ। ਅਰਵਿੰਦ ਕੇਜਰੀਵਾਲ ਜੀ, ਜੀ, ਜੀ। ਇਹਨਾਂ ਦੀ ਸੋਚ ਬਹੁਤ ਦੂਜੀਆਂ ਪਾਰਟੀਆਂ ਨਾਲੋਂ ਅਲੱਗ ਆ। ਜੀ। ਲੋਕ ਇਹਨਾਂ ਦੀ ਸੋਚ ਨੂੰ ਪਸੰਦ ਕਰਦੇ ਆ ਵੀ ਜਿਸ ਤਰ੍ਹਾਂ ਇਹਨਾਂ ਨੇ ਹਰ ਵਰਗ ਨੂੰ ਨਾਲ ਲੈ ਕੇ ਚੱਲੇ ਆ, ਜੇ ਬਿਜਲੀ ਦੇ ਬਿੱਲ ਮਾਫ ਕੀਤੇ ਆ ਤੇ A to Z ਕੀਤੇ ਆ। ਜੀ। ਇਹ ਨਹੀਂ ਵੀ ਦੂਜੀਆਂ BC, SC ਦੇ ਕਰ ਦਿੱਤੇ, ਜਨਰਲ ਰਹਿਣ ਦਿੱਤੇ ਆ। ਜਨਰਲ ਵੀ ਲੋਕ ਬਹੁਤ ਬਹੁਤ ਗਰੀਬ ਨੇ। ਜੀ। ਇਸ ਕਰਕੇ ਇਹਨਾਂ ਸਾਰਿਆਂ ਦੇ ਬੰਦ ਕੀਤੇ ਆ। ਕੋਈ ਸਹੂਲਤ ਆਉਂਦੀ ਆ ਇਹਨਾਂ ਦੀ, ਇਦਾਂ ਦੀ ਆਉਂਦੀ ਜਿਹੜੀ ਸਾਰਿਆਂ ਨੂੰ ਮਿਲੇ। ਜੇ ਇਹਨਾਂ ਨੇ ਪਿੱਛੇ ਇੰਸਪੈਕਟਰ ਭਰਤੀ ਕੀਤੇ ਆ ਪੁਲਿਸ ਵਿੱਚ, ਜੀ। ਸਾਡਾ ਪਿੰਡ ਭਲੀ ਭਾਂਤ ਜਾਣਦਾ, ਸਾਡੇ ਬਿਲਕੁਲ ਲੋਕਲ ਪਟਵਾਰੀ ਸਾਹਿਬ ਨੇ, ਉਹਨਾਂ ਦਾ ਬੇਟਾ ਸਿਲੈਕਟ ਹੋਇਆ। ਜੀ। ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦਾ 5 ਰੁਪਈਏ ਨਹੀਂ ਕਿਸੇ ਨੂੰ ਦਿੱਤੇ। ਜੀ, ਜੀ। ਜਦੋਂ ਇਹੋ ਜਿਹੀਆਂ ਗੱਲਾਂ ਆਮ ਬੰਦਾ ਸੁਣਦਾ, ਉਹਦੇ ਮਨ ਚ ਆਉਂਦਾ ਮੈਂ ਆਪਣਾ ਬੱਚਾ ਪੜ੍ਹਾਵਾਂਗਾ ਤੇ ਮੇਰੇ ਬੱਚੇ ਨੂੰ ਫ੍ਰੀ ਨੌਕਰੀ ਮਿਲ ਜੂਗੀ। ਜੀ, ਜੀ। ਤੇ ਪਹਿਲੀਆਂ ਸਰਕਾਰਾਂ 'ਚ ਟੈਚੀ ਦਾ ਪੈਸੇ ਨਹੀਂ ਗਿਣੇ ਜਾਂਦੇ, ਟੈਚੀ ਦਾ ਵੇਟ ਤੋਲਿਆ ਜਾਂਦਾ ਸੀ। ਜੀ। ਫਿਰ ਇਸ ਕਰਕੇ ਇਹ ਜਿਹੜੀ ਸਰਕਾਰ 5 ਸਾਲ ਤੋਂ ਆਈ ਆ, ਇਹਨਾਂ ਨੇ ਇਹੋ ਜਿਹੇ ਕੰਮ ਕਰ ਕਰਕੇ ਲੋਕਾਂ ਨੂੰ ਲਾਗੇ ਲਾ ਲਿਆ। ਜੀ। ਸਾਡੇ ਘਰਾਂ 'ਚ ਜਨਰੇਟਰ ਬੰਦ ਪਏ ਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਕਦੀ ਕਿਸੇ ਜਨਰੇਟਰ ਨਹੀਂ ਚਲਾਏ, ਲਾਈਟ ਆਉਂਦੀ ਬਹੁਤ ਆ। ਜੀ। ਫਿਰ ਇਹ ਸਾਰੀਆਂ ਗੱਲਾਂ, ਜਿਹੜੇ ਅਸੀਂ ਕਿਸਾਨ ਲੋਕ ਆ, ਪਿੰਡਾਂ 'ਚ ਰਹਿੰਦੇ ਆ, ਜੀ। ਅਸੀਂ ਸਾਰੀਆਂ ਗੱਲਾਂ ਨੂੰ ਸਹੂਲਤਾਂ ਵੇਖਦੇ ਹੋਏ ਇਸ ਪਾਰਟੀ ਨੂੰ ਚੁਣਿਆ ਵੀ ਇਹ ਬਹੁਤ ਵਧੀਆ ਕੰਮ ਕਰਦੀ ਆ। 27 ਵਿੱਚ ਵੀ ਭਗਵੰਤ ਮਾਨ ਦੀ ਸਰਕਾਰ ਲੈ ਕੇ ਆਵਾਂਗੇ, ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਵਾਂਗੇ।
ਜੀ, ਵਿਰੋਧੀ ਅਸੀਂ ਦੇਖਦੇ ਨਾ ਤਕਰੀਬਨ ਬਾਜਵਾ ਸਾਹਿਬ ਤੁਹਾਡੇ ਤੇ ਤੰਜ ਵੀ ਕੱਸਦੇ ਰਹਿੰਦੇ, ਝਾੜੂ ਪਾਰਟੀ ਦੇ ਭਗਵੰਤ ਸਿੰਘ ਮਾਨ ਜੀ ਤੇ ਵੀ ਤੰਜ ਕੱਸਦੇ ਰਹਿੰਦੇ ਆ ਕਿ ਇਹਨਾਂ ਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਇਆ, ਅਜੇ ਤੱਕ ਨਹੀਂ ਦਿੱਤਾ। ਉਸ ਬਾਰੇ ਤੁਹਾਡਾ ਕੋਈ?
ਉਹ ਦੇਖੋ ਜੀ, ਤੁਹਾਡੇ ਸਾਹਮਣੇ ਸਾਡੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਹੁਣੇ ਸਾਡੇ ਕੋਲ ਗਏ ਨੇ।
ਜੀ, ਜੀ।
ਉਹਨਾਂ ਨੇ ਮੰਚ ਤੋਂ ਕਹਿ ਦਿੱਤਾ ਵੀ 1000 ਦੀ ਗੱਲ ਸੀ, 1100 ਰੁਪਈਆ ਸ਼ਗਨ ਸਕੀਮ ਬਹੁਤ ਛੇਤੀ ਜਿਹੜੀ ਆ ਉਹ ਸ਼ੁਰੂ ਕਰਨ ਲੱਗੇ।
ਜੀ, ਜੀ। ਤੇ ਇਹੀ ਗੱਲਾਂ ਨਹੀਂ, ਹੋਰ ਤੁਹਾਨੂੰ ਉਹ ਲਾਰੇ ਹੀ ਲਾਉਣਗੇ। ਕੀ ਇਹ ਲਾਰਿਆਂ 'ਚ
ਦੇਖੋ, ਸਾਡੇ ਬਾਜਵਾ ਸਾਹਿਬ ਬਹੁਤ ਪੂਰੇ ਪੰਜਾਬ ਦੇ ਹੀ ਸੀਨੀਅਰ ਲੀਡਰ ਨੇ। ਜੀ। ਫਿਰ ਹੁਣ ਗੁੱਸੇ 'ਚ ਆਉਣ ਡੈ ਪਏ ਆ, ਉਮਰ ਦਾ ਕੋਈ ਤਰਜੇਗਾ ਕਰਕੇ, ਤੇ ਉਹ ਗੁੱਸੇ 'ਚ ਇਹੋ ਜਿਹੀਆਂ ਗੱਲਾਂ ਬੋਲਦੇ ਨੇ, ਹੋਰ ਕੋਈ ਇਹੋ ਜਿਹੀ ਗੱਲ ਨਹੀਂ। ਆਮ ਆਦਮੀ ਪਾਰਟੀ ਨੂੰ ਦੁਨੀਆ ਚੈਨਲ ਦੇਖਦੀ ਆ, ਉੱਥੇ ਲੜਾਈਆਂ ਵੇਖਦੀ ਆ, ਜਦੋਂ ਇਹ ਆਪਸ 'ਚ ਪੁੱਠੇ ਸਿੱਧੀਆਂ ਗੱਲਾਂ ਕਰਦੇ ਨੇ। ਜੀ, ਜੀ। ਵਿਧਾਨ ਸਭਾ, ਉਹ ਸਭ ਲੋਕ ਭਲੀ ਭਾਂਤ ਜਾਣਦੇ ਆ, ਇਹਨਾਂ ਦੇ ਝਾਂਸੇ ਵਿੱਚ ਆਉਣ ਵਾਲਾ ਕੋਈ ਬੰਦਾ ਨਹੀਂਗਾ। ਆਪਣੀ ਸੋਚ ਤੋਂ ਸਭ ਲੋਕ ਟੀਵੀ ਦੇਖਦੇ ਆ ਤੇ ਖਬਰਾਂ ਦੇਖਦੇ ਆ, ਉਹ ਤੋਂ ਕੰਮ ਹੋ ਕੇ ਆਪਣਾ ਕੰਮ, ਵੋਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਨੂੰ ਪਾ ਕੇ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਜਿਹੜਾ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਬਣਾਉਣਗੇ।
ਜੀ, ਪਤਾ ਹੀ ਹੈ ਸਾਡੇ ਇਲਾਕੇ 'ਚ ਬਹੁਤ ਹੜ੍ਹ ਆਏ ਆ, ਮਤਲਬ ਹੜ੍ਹਾਂ ਦੀ ਸਥਿਤੀ ਹੋਈ ਆ। ਸਾਡੇ ਇਲਾਕੇ 'ਚ ਹੜ੍ਹ ਨਹੀਂ ਆਏ ਤੇ ਬਾਰਿਸ਼ਾਂ ਕਾਰਨ ਕਾਫੀ ਨੁਕਸਾਨ ਹੋਇਆ। ਉਹਦਾ ਕੋਈ ਮੁਆਵਜ਼ਾ ਮੁਆਵਜ਼ਾ ਸਾਡੇ ਇਲਾਕੇ 'ਚ ਆਇਆ?
ਦੇਖੋ, ਰਾਜੂ ਬੇਲੇ ਦਾ ਲਗਭਗ ਨਹੀਂ ਨੁਕਸਾਨ, ਥੋੜਾ ਹੀ 20-30 ਪੈਸੇ ਨੁਕਸਾਨ ਸੀ। ਸਾਡੇ ਕੋਲ ਨਾਲੀ ਪੈਂਦੀ, ਉਹਦੇ ਵਿੱਚ ਕਰੀਬ 60-70 ਕਿੱਲੇ ਨੁਕਸਾਨ ਹੋਈ ਸੀ ਜਗ੍ਹਾ, ਕੁਝ ਤੁਸੀਂ ਤੋਂ ਪਾਰ ਵਾਲੀ ਪੈਂਦੀ, ਉਹਦਾ ਨੁਕਸਾਨ ਹੋਇਆ ਸੀ।
ਜੀ।
ਸਾਡੇ ਪਿੰਡ ਨੂੰ ਲਿਸਟਾਂ ਮੇਰੇ ਕੋਲ ਨੇ, 35 ਤੋਂ 40 ਲੱਖ ਰੁਪਈਆ ਪਿਆ ਵਾ, 20,000 ਕਿੱਲੇ ਦਾ ਝੋਨੇ ਦੇ ਪੈਸੇ ਪਏ ਆ।
ਜੀ।
ਗੰਨੇ ਦੇ ਪੈਸੇ ਪਏ ਆ।
ਜੀ।
ਫਿਰ ਜਿਨ੍ਹਾਂ ਦੀ ਤਰੇੜ ਆਈ ਸੀ, ਕੋਠੇ ਡੈਮੇਜ ਸਨ।
ਜੀ।
ਉਹ 40,000 ਰੁਪਈਆ ਇੱਕ ਘਰ ਨੂੰ ਪਾਇਆ ਡੈਮੇਜ ਦਾ।
ਜੀ।
ਜਿਹੜੇ ਸਾਡੇ ਘਰ ਤਿੰਨ ਘਰ ਹਨ ਜਿਹਨਾਂ ਦੇ ਛੱਤ ਡਿੱਗ ਚੁੱਕੇ ਹਨ।
ਜੀ।
2-2 ਲੱਖ ਰੁਪਈਆ ਤਿੰਨਾਂ ਘਰਾਂ ਨੂੰ ਪਿਆ ਵਾ।
ਜੀ।
ਸਾਡੇ ਕੋਲ ਲਿਸਟਾਂ ਨੇ, ਵਿਦ ਪ੍ਰੂਫ ਦੱਸ ਸਕਨੇ ਆ ਵੀ ਇੱਕ ਰਾਜੂ ਬੇਲੇ ਨੂੰ ਇੰਨੇ ਲੱਖ ਰੁਪਈਆ ਆਇਆ। ਸਿਰਫ ਉਹ ਇੱਕ ਪਰਦੇ ਦੇ ਪਿੱਛੇ ਆ ਵੀ ਜਿਹਨੂੰ ਆ ਗਏ ਉਹ ਕਹਿੰਦਾ ਚੱਲ ਆ ਗਏ, ਜਿਹਨੂੰ ਨਹੀਂ ਆਏ ਉਹ ਕਹਿੰਦਾ ਮੈਨੂੰ ਤਾਂ ਆਇਆ ਕੱਖ ਨਹੀਂ, ਮੈਨੂੰ ਤਾਂ ਆਇਆ ਕੁਛ ਨਹੀਂ। ਅਸੀਂ ਉਹ ਲਿਸਟਾਂ ਵੀ ਪੇਸ਼ ਕਰਨ ਨੂੰ ਤਿਆਰ ਆ, ਜਿਹੜੇ ਜਿਹੜੇ ਪਾਸੇ ਲੋਕਾਂ ਨੂੰ ਪੈਸੇ ਆਇਆ। 35 ਤੋਂ 40 ਲੱਖ ਰੁਪਈਆ ਜ਼ਿਮੀਂਦਾਰਾਂ ਦਾ ਮਿਲਾ ਕੇ ਰਾਜੂ ਬੇਲੇ ਵਿੱਚ ਪਹੁੰਚਿਆ। ਅਸੀਂ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਮਤਲਬ ਇਹ ਜੋ ਵੀ ਤੁਸੀਂ ਦਿੱਤਾ ਇਲਾਕੇ ਦੇ ਸੱਜਣਾਂ ਨੂੰ ਜਾਂ ਪਿੰਡ ਦੇ ਸੱਜਣਾਂ ਨੂੰ, ਇਹ 'ਚ ਕੋਈ ਭੇਦਭਾਵ ਤਾਂ ਨਹੀਂ ਰੱਖਿਆ ਗਿਆ?
ਵੇਖੋ ਜੀ, ਭਗਵੰਤ ਮਾਨ ਨੇ ਇਹੋ ਜਿਹੇ ਮਹਿਕਮੇ ਦੋ ਦੋ ਤਿੰਨ ਤਿੰਨ ਮਿਲਾ ਕੇ ਲਾਏ ਸੀ, ਕੋਈ ਭੇਦਭਾਵ ਨਹੀਂ। ਉਹਨਾਂ ਨੇ ਪਿੰਡ ਪਿੰਡ ਫਿਰ ਕੇ, ਘਰ ਘਰ ਫਿਰ ਕੇ, ਜਿਹਦਾ ਵਾਕਈ ਡੈਮੇਜ ਸੀਗਾ ਉਹਨੂੰ ਚੀਜ਼ ਮਿਲੀ ਆ, ਦੂਜੇ ਥਾਂ ਨਹੀਂ ਜਾਂਦੀ।
ਜੀ। ਸੋ ਇਹ ਸਨ ਸਾਡੇ ਪਿੰਡ ਦੇ ਸਰਪੰਚ ਸਾਹਿਬ ਭਗਵੰਤ ਸਿੰਘ ਜੀ ਬਾਜਵਾ ਸਾਹਿਬ, ਜੋ ਕਿ ਉਮੀਦਵਾਰ ਵੀ ਨੇ ਇਸ ਵਾਰ ਚੇਅਰਮੈਨੀ ਦੇ। ਸੋ ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੁਹਾਨੂੰ ਵੀ ਜੇ ਕਿਸ ਤਰ੍ਹਾਂ ਦਾ ਲੱਗਿਆ, ਆਪਣਾ ਵਿਚਾਰ ਜ਼ਰੂਰ ਕਮੈਂਟਾਂ 'ਚ ਦੱਸਿਓ। ਝਾੜੂ ਵਾਲੀ ਦੀ ਸਰਕਾਰ ਬਣਨੀ ਚਾਹੀਦੀ ਹੈ ਕਿ ਨਹੀਂ ਬਣਨੀ ਚਾਹੀਦੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।